ਮੈਂ ਅਜੇ ਆਇਆ ਹੀ ਆ ਮੈਂ ਤੇ ਚ ਗਿਆ ਹੀ ਨਹੀਂ ਅੰਦਰ ਮੈਂ ਤੇ ਆ ਹੀ ਰਿਹਾ ਠੀਕ ਨਹੀਂ ਬਾਕੀ ਮਰਖਾ ਰੌਣਾ ਪਹਿਲਾ ਖੋਲਣਾ ਸੀਗਾ 8 ਵਜੇ ਹੁਣ ਤਾਂ ਮਰਖਾ ਕੰਪਲੀਟ ਹੋ ਗਿਆ ਹੁਣ ਦੂਜਾ ਰੌਣਾ ਖੋਲਣ ਵਾਲਾ ਹਾਂ ਜਿੰਦਾਬਾ ਜੀ ਗੇਟ ਤੇ ਵਧਾਈਆਂ ਮਿਲਣ ਲੱਗਦੀਆਂ ਨਹੀਂ ਮੈਨੂੰ ਤਾਂ ਪਹਿਲੇ ਗੇਟ ਤੇ ਵਧਾਈਆਂ ਦੇਣ ਦਾ ਪਏ ਸੀਗੇ ਮੈਨੂੰ ਤਾਂ ਲੱਗਦਾ ਇਹਨਾਂ ਨੂੰ ਪਤਾ ਲੱਗ ਗਿਆ ਮੈਨੂੰ ਤੇ ਚੱਟ ਦਾ ਕੋਈ ਪਤਾ ਨਹੀਂ ਮੈਨੂੰ ਲੱਗਦਾ ਜਿਹੜਾ ਮੇਨ ਗੇਟ ਤੇ ਵਧਾਈਆਂ ਮਿੰਡੀਆਂ ਤਾਂ ਹੋਣਾ ਦੇਣਾ ਮਨਕੇ ਚੱਲਦੇ ਹੋ 212 ਦੀ ਦੌਰ ਰਾਜਨੀਤਿਕ ਲੋਕਾਂ ਦੀ ਸਾਫਟਕਾਰ ਲੱਗੀ ਹੋਈ ਹੈ ਇੱਕ ਤਾਂ ਤੁਹਾਡੀ ਇੱਕ ਸੁਖਿੰਦਰ ਸਿੰਘ ਰਣਵਾ ਤੇ ਅਗਰ ਅਵੀ ਕਰਨਦਾ ਵੀ ਲੱਲੋ ਕਾਲੀ ਤਲਵਾਲੇ ਦਾ ਨਾਂ ਉਹ ਕਿਹੜਾ ਘੱਟ ਲੀਡਰ ਹੈ ਉਹਦਾ ਪਿਓ ਸਪੀਕਰ ਹੈ ਵੱਡਾ ਲੀਡਰ ਹੈ ਉਹਦਾ ਵੀ ਨਾਂ ਲੱਲੋ ਉਹਦਾ ਵੀ ਸਾਖ ਉਹਦੀ ਕਿਤੇ ਬਚੀ ਹੈ ਉਹਦੀ ਵੀ ਤਾਂ ਲੱਗਣੀ ਹੈ ਦੋਵਾਂ ਦਾ ਗਲਨ ਤੀਜੇ ਦਾ ਵੀ ਨਾਂ ਵਿੱਚ ਰੱਖਿਆ ਕਰੋ ਉਹਨੂੰ ਵਿਚਾਰੇ ਨੂੰ ਕੋਈ ਪਿੱਛੇ ਕਰ ਦੇ ਮੇਰਾ ਮੁਕਾਬਲਾ ਦੋਨਾਂ ਚ ਕਿੰਨਿਆਂ ਜਾ ਰਿਆ ਨਾ ਜੀ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਯੋਰ ਤੇ ਉਹਨੇ ਵੀ ਬਥੇਰਾ ਲਾਇਆ ਹਰ ਨਵਾਂ ਤੇ ਥੋੜੀ ਕੋਈ ਖਲੋਂਦਾ ਜਿੱਤਣ ਵਾਲਾ ਤੇ ਸਾਰੇ ਖਲੋਂਦੇ ਨੇ ਲੱਡੂਆ ਆਰਡਰ ਦੇਤਾ ਜੀ ਫਿਰ ਉਹਦਾ ਪਰਮਾਤਮਾ ਸੱਚੇ ਬਸ ਤੇਰੇ ਕੋਲ ਲੱਗਦਾ ਪਿਆਰ ਦਾ ਕਬਜਾ ਚੱਲਿਆ ਆ ਕਬਜਾ ਇਹ ਕੋਈ ਕਬਜ਼ਾ ਨਹੀਂ ਲੈਣਾ ਸਭ ਤੋੜ ਦੇਣੇ ਪ੍ਰਮਾਤਮਾ ਸੱਚੇ ਬਾਦਸ਼ਾਹ ਨੇ ਬੜੇ ਬੜੇ ਵੱਡੇ ਕਬਜ਼ੇ ਬਾਈਚ ਵੀ ਤੋੜੇ ਐ ਸੋਜਾਰੀ ਵੀ ਟੁੱਟਣਗੇ ਕਬਜ਼ੇ ਕਿੰਨੀ ਲੀਡ ਲੈਣ ਵਾਲੇ ਕੀ ਲਾ ਲੰਦਾ ਇਹ ਤਾਂ ਪ੍ਰਮਾਤਮਾ ਨੂੰ ਪਤਾ ਜੀ ਸੱਚੇ ਬਾਦਸ਼ਾਹ ਮੈਂ ਕੀ ਦੱਸਦਾ ਜੀ ਜਿੱਤੇ ਖੜ ਕੇ ਮੈਂ ਕਿਹੜਾ ਕੋਈ ਬੜਾ ਜਾਣੀ ਜਾਣਾ ਕਿ ਮੈਨੂੰ ਪਤਾ ਕਿ ਕਿੰਨੀ ਲੀਡ ਮਿਲਣੀ ਜਾਂ ਆਕਾਲਪੁਰਖ ਨੂੰ ਪਤਾ ਜਾਂ ਅੰਦਰ ਮਸ਼ੀਨਾਂ ਚ ਜਿਹੜੀ ਕੀਤੀ ਹੁੰਦੀ ਉਹਨਾਂ ਨੂੰ ਪਤਾ ਹਾਂ ਜੀ ਪ੍ਰਬੰਧ ਕਿਦਾਂ ਦੇ ਕੀਤੇ ਹੋਏ ਇਹ ਜਿੱਤ ਦੀ ਖੁਸ਼ੀ ਨੂੰ ਲੈ ਕੇ ਕੋਈ ਪ੍ਰਬੰਧ ਨਹੀਂ ਜੀ ਅਸੀਂ ਕਾਹਦੇ ਪ੍ਰਬੰਧ ਕਰਨੇ ਨੇ ਉਹਦੇ ਅਸੀਂ ਤੁਹਾਨੂੰ ਪਤਾ ਆਮ ਆਦੀ ਪਾਰਟੀ ਜਿੱਦ ਤੁਹਾਡੇ ਜਿਹੜੇ ਤਾਂ ਖੁਸ਼ੀ ਦਾ ਪਾ ਲੱਗਣ ਡਿਆ ਉਹ ਮੈਂ ਖੁਸ਼ ਰਹਿਣ ਵਾਲਾ ਬੰਦਾ ਮੈਂ ਚੜ੍ਹਦੀ ਕਲਾ ਚ ਰਹਿਣ ਵਾਲਾ ਬੰਦਾ ਠੀਕ ਨਹੀਂ ਦੂਜਿਆਂ ਨੂੰ ਵੀ ਕਿਤੇ ਉਹਨਾਂ ਤੇ ਵੀ ਕੈਮਰੇ ਕੋ ਮੇਰੇ ਬਾਰੇ ਉਹ ਵੀ ਕੋ ਆਇਆ ਕਿ ਨਹੀਂ ਤੇ ਅਜੇ ਨਹੀਂ ਕੋ ਆਉਣਾ ਵੀ ਨਹੀਂ ਆ ਫਿਰ ਰਿੰਦਾਵ ਸਾਹਿਬ ਰਿੰਦਾਵ ਸਾਹਿਬ ਕਦੀ ਵੇਲਾ ਸੀ ਸਰਪੰਚੀ ਵਾਸਤੇ ਕਹਿ ਰਹੇ ਸੀ ਤੇ ਅੱਜ ਪਰਮਾਤਮਾ ਨੇ ਬਖਸ਼ਿਸ਼ ਕੀਤੀ ਐਮਐਲਏ ਉਹ ਵੀ ਉਹਦੇ ਸਾਹਮਣੇ ਜਿਹਦੇ ਕੋ ਸਰਪੰਚੀ ਮੰਗੀ ਆ ਰਹੀ ਸੀ ਤੁਹਾਡੇ ਪਰਿਵਾਰਾ ਦੇ ਦੇਖੋ ਜੀ ਕਾਲਪੁਰਖ ਦੇ ਘਰ ਬੜਾ ਕੁਛ ਹੈ ਉਹ ਵੀ ਸਮਾਂ ਸੀ ਜਦੋਂ ਸਰਪੰਚੀ ਤੋਂ ਪੰਗਾ ਪਿਆ ਉਹ ਵੀ ਸਮਾਜ ਜਿੱਦਾਂ ਜੱਟ ਦੇ 85% ਆਮਾਦੀ ਪਾਰਟੀ ਦੇ ਬਣੇ ਇਹ ਸਭ ਕੁਦਰਤ ਦੀਆਂ ਖੇਡਾਂ ਨੇ ਪ੍ਰਮਾਤਮਾ ਘਰੋਂਦਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ ਰਸਤੇ ਪ੍ਰਮਾਤਮਾ ਖੁਦ ਦਿੰਦਾ ਠੀਕ ਹੈ ਮੈਨੂੰ ਪ੍ਰਮਾਤਮਾ ਨੇ ਰਸਤਾ ਦਿੱਤਾ ਕਿਸੇ ਬੰਦੇ ਨੇ ਨਹੀਂ ਦਿੱਤਾ ਇਸ ਕਰਕੇ ਜੇ ਪ੍ਰਮਾਤਮਾ ਨੇ ਮੈਨੂੰ ਰਸਤਾ ਦਿੱਤਾ ਤਾਂ ਮੇਰੀ ਫਤਿਹ ਵੀ ਪ੍ਰਮਾਤਮਾ ਨੇ ਕਰਦਾ ਮੈਂ ਅੱਜ ਆਇਆ ਹੀ ਆ ਮੈਂ ਤੇ ਅੱਜ ਗਿਆ ਹੀ ਨਹੀਂ ਅੰਦਰ ਮੈਂ ਤੇ ਆ ਹੀ ਰਿਹਾ ਠੀਕ ਹੈ ਨਹੀਂ ਬਾਕੀ ਮਰਕਰ ਰੌਣਾ ਪਹਿਲਾ ਖੋਲਣਾ ਸੀਗਾ 8 ਵਜੇ ਹੁਣ ਤਾਂ ਮਰਖਾ ਕੰਪਲੀਟ ਹੋ ਗਿਆ ਹੁਣ ਦੂਜਾ ਰੌਣ ਫੁੱਲਾਂ ਵਾਲਾ ਹੈ ਜਿੰਦਾਬਾ ਜੀ ਗੇਟ ਤੇ ਵਧਾਈਆਂ ਮਿਲਣ ਲੱਗਦੀਆਂ ਨਹੀਂ ਮੈਨੂੰ ਤਾਂ ਪਹਿਲੇ ਗੇਟ ਤੇ ਵਧਾਈਆਂ ਦੇਣ ਦਾ ਬੇਸੀ ਗਿਆ ਮੈਨੂੰ ਤਾਂ ਲੱਗਦਾ ਇਹਨਾਂ ਨੂੰ ਪਤਾ ਲੱਗ ਗਿਆ ਮੈਨੂੰ ਤੇਰੇ ਚੱਟ ਦਾ ਕੋਈ ਪਤਾ ਨਹੀਂ ਮੈਨੂੰ ਲੱਗਦਾ ਜਿਹੜਾ 메ਨ ਗੇਟ ਤੇ ਵਧਾਈਆਂ ਮਿਲਡੀਆਂ ਤਾਂ ਤੁਹਾਡਾ ਮਨਕੇ ਚਲਦੇ ਹੋ 212 ਦੀ ਦੌਰ ਰਾਜਨੀਤਿਕ ਲੋਕਾਂ ਦੀ ਸਾਫ ਸਾਫ ਲੱਗੀ ਹੋਈ ਹੈ ਇੱਕ ਤਾਂ ਤੁਹਾਡੀ ਇੱਕ ਸੁਖਿੰਦਰ ਸਿੰਘ ਦੇ ਨਾਵਾ ਤੇ ਅਗਰ ਅਵੀ ਕਰਨ ਦਾ ਵੀ ਲੱਲੋ ਕਾਲੀ ਤਲਵਾਰੇ ਦਾ ਨਾ ਉਹ ਕਿਹੜਾ ਘੱਟ ਲੀਡਰ ਹੈ ਉਹਦਾ ਪ્યો ਸਪੀਕਰ ਹੈ ਵੱਡਾ ਲੀਡਰ ਹੈ ਉਹਦਾ ਵੀ ਨਾਮ ਲਲੋ ਉਹਦਾ ਵੀ ਸਾਖ ਉਹਦੀ ਕਿਤੇ ਬਚੀ ਹੈ ਉਹਦੀ ਵੀ ਤਾਂ ਲੱਗਣੀ ਹੈ ਦੋਹਾਂ ਦਾ ਗਲੋਂ ਤੀਜੇ ਦਾ ਵੀ ਨਾਮ ਵਿੱਚ ਰੱਖਿਆ ਕਰੋ ਉਹਨੂੰ ਵਿਚਾਰੇ ਨੂੰ ਕੋਈ ਪਿੱਛੇ ਕਰਦੀ ਮੇਰਾ ਮੁਕਾਬਲਾ ਦੋਨਾਂ ਚ ਕਿੰਨੇ ਜਾ ਰਿਆ ਨਾ ਜੀ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਯੋਰ ਤੇ ਉਹਨੇ ਵੀ ਬਥੇਰਾ ਲਾਇਆ ਹਰਨਵਾਤ ਤੇ ਥੋੜੀ ਕੋਈ ਖਨੋਂ ਦਾ ਜਿੱਤਣਵਾ ਤੇ ਸਾਰੇ ਖਲੋਂਦੇ ਨੇ ਲੱਡੂਆ ਦਾ ਆਰਡਰ ਦੇਤਾ ਜੀ ਫਿਰ ਪਰਮਾਤਮਾ ਸੱਚੇ ਬਸ ਤੇਰੀ ਜੇਤ ਲੱਗਦਾ ਪਿਆਰ ਦਾ ਕਬਜ਼ਾ ਚੱਲਿਆ ਆ ਕਬਜ਼ਾ ਟੁੱਟੂਗਾ ਉਹ ਤੋੜ ਦਾਂਗੇ ਜੀ ਕਬਜ਼ੇ ਇਹ ਕੋਈ ਕਬਜ਼ਾ ਨਹੀਂ ਲੈਣਾ ਸਭ ਤੋੜ ਦੇਣੇ ਪ੍ਰਮਾਤਮਾ ਸੱਚੇ ਬਾਦਸ਼ਾਹ ਨੇ ਬੜੇ ਬੜੇ ਵੱਡੇ ਕਬਜ਼ੇ ਬਾਈਚ ਵੀ ਤੋੜੇ ਐ ਸੋਜਾਰੀ ਵੀ ਟੁੱਟਣਗੇ ਕਬਜ਼ੇ ਕਿੰਨੀ ਲੀਡ ਲੈਣ ਵਾਲੇ ਕੀ ਲਾ ਲੰਦਾ ਇਹ ਤਾਂ ਪ੍ਰਮਾਤਮਾ ਨੂੰ ਪਤਾ ਜੀ ਸੱਚੇ ਬਾਦਸ਼ਾਹ ਮੈਂ ਕੀ ਦੱਸਦਾ ਜੀ ਜਿੱਤੇ ਖੜ ਕੇ ਮੈਂ ਕਿਹੜਾ ਕੋਈ ਬੜਾ ਜਾਣੀ ਜਾਣਾ ਕਿ ਮੈਨੂੰ ਪਤਾ ਕਿ ਕਿੰਨੀ ਲੀਡ ਮਿਲਣੀ ਜਾਂ ਆਕਾਲਪੁਰਖ ਨੂੰ ਪਤਾ ਜਾਂ ਅੰਦਰ ਮਸ਼ੀਨਾਂ ਚ ਜਿਹੜੀ ਕੀਤੀ ਹੁੰਦੀ ਉਹਨਾਂ ਨੂੰ ਪਤਾ ਹਾਂ ਜੀ ਪ੍ਰਬੰਧ ਕਿਦਾਂ ਦੇ ਕੀਤੇ ਹੋਏ ਜਿੱਤ ਦੀ ਖੁਸ਼ੀ ਨੂੰ ਲੈ ਕੇ ਕੋਈ ਪ੍ਰਬੰਧ ਨਹੀਂ ਜੀ ਅਸੀਂ ਕਾਹਦੇ ਪ੍ਰਬੰਧ ਕਰਨੇ ਨੇ ਉਹਦੇ ਅਸੀਂ ਤੁਹਾਨੂੰ ਪਤਾ ਆਮ ਆਦੀ ਪਾਰਟੀ ਜਿੱਦਾਂ ਤੁਹਾਡੇ ਜਿਹੜੇ ਤਾਂ ਖੁਸ਼ੀ ਦਾ ਪਾ ਲੱਗਣ ਡਿਆ ਉਹ ਮੈਂ ਖੁਸ਼ ਰਹਿਣ ਵਾਲਾ ਬੰਦਾ ਮੈਂ ਚੜ੍ਹਦੀ ਕਲਾ ਚ ਰਹਿਣ ਵਾਲਾ ਬੰਦਾ ਠੀਕ ਨਹੀਂ ਦੂਜਿਆਂ ਨੂੰ ਵੀ ਕਿਤੇ ਉਹਨਾਂ ਤੇ ਵੀ ਕੈਮਰੇ ਕੋ ਮੇਰੇ ਬਾਰੇ ਉਹ ਵੀ ਕੋ ਆਇਆ ਕਿ ਨਹੀਂ ਤੇ ਅਜੇ ਨਹੀਂ ਕੋ ਆਉਣਾ ਵੀ ਨਹੀਂ ਆ ਫਿਰ ਰਿੰਦਾਵ ਸਾਹਿਬ ਰਿੰਦਾਵ ਸਾਹਿਬ ਕਦੀ ਵੇਲਾ ਸੀ ਸਰਪੰਚੀ ਵਾਸਤੇ ਕਹਿ ਰਹੇ ਸੀ ਤੇ ਅੱਜ ਪਰਮਾਤਮਾ ਨੇ ਬਖਸ਼ਿਸ਼ ਕੀਤੀ ਐਮਐਲਏ ਉਹ ਵੀ ਉਹਦੇ ਸਾਹਮਣੇ ਜਿਹਦੇ ਕੋ ਸਰਪੰਚੀ ਮੰਗੀ ਆ ਰਹੀ ਸੀ ਤੁਹਾਡੇ ਪਰਿਵਾਰਾ ਜੀ ਦੇਖੋ ਜੀ ਕਾਲਪੁਰਖ ਦੇ ਘਰ ਬੜਾ ਕੁਛ ਹੈ ਉਹ ਵੀ ਸਮਾਂ ਸੀ ਜਦੋਂ ਸਰਪੰਚੀ ਦਾ ਪੰਗਾ ਪਿਆ ਉਹ ਵੀ ਸਮਾਜ ਜਿੱਦਾਂ ਜੱਟ ਦੇ 85% ਆਮਾਦੀ ਪਾਰਟੀ ਤੇ ਬਣੇ ਇਹ ਸਭ ਕੁਦਰਤ ਦੀਆਂ ਖੇਡਾਂ ਨੇ ਪ੍ਰਮਾਤਮਾ ਘਰਾਂਦਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ ਰਸਤੇ ਪ੍ਰਮਾਤਮਾ ਖੁਦ ਦਿੰਦਾ ਠੀਕ ਆ ਮੈਨੂੰ ਪ੍ਰਮਾਤਮਾ ਨੇ ਰਸਤਾ ਦਿੱਤਾ ਕਿਸੇ ਬੰਦੇ ਨੇ ਨਹੀਂ ਦਿੱਤਾ ਇਸ ਕਰਕੇ ਜੇ ਪ੍ਰਮਾਤਮਾ ਨੇ ਮੈਨੂੰ ਰਸਤਾ ਦਿੱਤਾ ਤਾਂ ਮੇਰੀ ਫਤਿਹ ਵੀ ਪ੍ਰਮਾਤਮਾ ਦੀ